ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੇ ਇੱਕ ਵੀਡੀਓ ਆਪਾਂ ਸ਼ੂਟ ਕਰ ਚੁੱਕੇ, ਹੁਣ ਦੂਜੀ ਕਰ ਰਹੇ ਹਾਂ। ਪਿਛਲੀ ਵੀਡੀਓ ਜੇ ਨਹੀਂ ਦੇਖੀ, ਜਰੂਰ ਦੇਖ ਲਿਓ। ਆਪਣੇ ਟਰੈਕਟਰਾਂ ਦੀ ਸੇਲ ਤੇ ਪਾਈ ਸੀ ਮੈਂ ਮਈ ਮਹੀਨੇ ਦੀ। ਤੇ ਹੁਣ ਆਪਾਂ ਗੱਲ ਕਰਦੇ ਗੱਡੀਆਂ ਦੀ ਸੇਲ। ਗੱਡੀਆਂ ਦੀ ਸੇਲ ਜਿਹੜੀ ਜੂਨ ਮਹੀਨੇ ਦੇ ਵਿੱਚ, ਸੌਰੀ, ਮਈ ਮਹੀਨੇ ਦੇ ਵਿੱਚ ਹੋਈ ਹੈ ਨਾ, ਮੱਝਾਂ ਨੇੜੇ ਕਰ ਲਈਏ, ਆਵਾਜ਼ ਘੱਟ ਆਉਂਦੀ ਹੋਊ। ਜੂਨ ਮਹੀਨੇ ਦੀ ਆਪਾਂ ਸੇਲ ਹੈ ਜਿਹੜੀ ਉਹ ਜੁਲਾਈ 'ਚ ਪਾਵਾਂਗੇ, ਕਿਉਂਕਿ ਮਹੀਨੇ ਦੇ ਐਂਡ 'ਤੇ ਹੀ ਨਿਕਲਦੇ ਨੇ ਰਿਜ਼ਲਟ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਗੱਡੀਆਂ ਦੀ ਸੇਲ ਹੋਈ ਆ ਆਹ ਸਾਲ ਮਈ ਮਹੀਨੇ ਦੇ ਵਿੱਚ, ਉਹ ਕਿੰਨੀ ਕੁ ਹੋਈ ਹੈਗੀ, ਕਿਹੜੀ ਗੱਡੀ ਟੌਪ ਤੇ ਚੱਲੀ ਜਾਂਦੀ ਹੈ, ਕਿਹੜੀ ਥੱਲੇ ਚੱਲੀ ਜਾਂਦੀ ਹੈ, ਤੇ ਟੋਟਲ ਕਿੰਨੀਆਂ ਕੁ ਗੱਡੀਆਂ ਵਿਕ ਚੁੱਕੀਆਂ ਨੇ ਮਈ ਮਹੀਨੇ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਐਮ ਤੇ ਮਰੂਤੀ ਸੁਜ਼ੂਕੀ, ਜਿਵੇਂ ਟਰੈਕਟਰਾਂ ਦੇ ਐਮ ਤੇ mahindra ਤੇ ਇਹਦੇ ਮਰੂਤੀ ਸੁਜ਼ੂਕੀ, ਇਹਦੀਆਂ ਬਈ ਵਿਕੀਆਂ ਨੇ ਰਿਕਾਰਡ ਤੋੜ ਗੱਡੀਆਂ। ਜਿਵੇਂ ਦੂਜਿਆਂ ਨਾਲੋਂ, ਜਿਵੇਂ ਦੂਜਿਆਂ ਤੋਂ ਦੁੱਗਣੀਆਂ ਦੁੱਗਣੀਆਂ ਵਿਕੀਆਂ ਯਾਰ। ਇਹਦੀਆਂ ਗੱਡੀਆਂ ਵਿਕੀਆਂ 1,35,962 ਗੱਡੀ ਵਿਕੀ ਆ ਬਾਈ ਮਈ ਮਹੀਨੇ ਦੇ ਵਿੱਚ। ਪਿਛਲੇ ਸਾਲ ਨਾਲੋਂ 5.58% ਘੱਟ ਵਿਕੀਆਂ ਨੇ। ਇਹ ਪਰਸੈਂਟੇਜ ਤੁਸੀਂ ਕੱਢ ਲਿਓ, ਵੀਡੀਓ ਬਾਹਲੀ ਲੰਬੀ ਚੌੜੀ ਜਿਹੀ ਬਣ ਜੂ ਨਹੀਂ ਤਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਨੰਬਰ ਵਾਲੀ ਗੱਡੀ ਜਿਹੜੀ mahindra। mahindra ਟਰੈਕਟਰਾਂ ਤੇ ਇੱਕ ਨੰਬਰ ਤੇ, ਗੱਡੀਆਂ 'ਚ ਦੂਜੇ ਨੰਬਰ ਤੇ। ਉਮੀਦ ਕਰਦਾ ਕੋਈ ਹੋਰ ਸੰਦ ਪੈੜੇ ਗੱਡੇ ਉਹਨਾਂ 'ਚ ਵੀ ਨੰਬਰ ਪਾਵੇ ਆਪਣੀ। ਤੇ ਬਈ ਇਹਦੀਆਂ ਵਿਕੀਆਂ 52,431 ਗੱਡੀਆਂ ਜ਼ਿਆਦਾ ਵਿਕੀਆਂ ਮਈ ਮਹੀਨੇ ਦੇ ਵਿੱਚ। ਤੇ ਬਈ ਇਹਨੇ ਸਿਰਾ ਕਰਾਤਾ ਦੂਜੀਆਂ ਗੱਡੀਆਂ ਨਾਲੋਂ, ਕੋਈ ਇਹੋ ਜਿਹੀ ਗੱਡੀ ਨਹੀਂ, ਇੱਕ ਗੱਡੀ ਨੂੰ ਹੋਰ ਛੱਡ ਕੇ ਇੱਕ ਬ੍ਰਾਂਡ ਨੂੰ। ਇਹਦੀਆਂ ਗੱਡੀਆਂ ਵਿਕੀਆਂ ਬਈ 21,000, 21.32% ਜ਼ਿਆਦਾ। ਜੇ ਪਿਛਲੇ ਸਾਲ ਲੱਖ ਵਿਕੀਆਂ ਤਾਂ ਇਸ ਸਾਲ 1,32, 21, 1,21,000 ਵਿਕੀਆਂ ਨੇ। ਥੋੜ੍ਹਾ ਆਵਾਜ਼ 'ਚ ਪ੍ਰੋਬਲਮ ਆ ਜਾਂਦੀ ਹੈ ਯਾਰ, ਜ਼ਿਆਦਾ ਬੋਲਦੇ ਨਹੀਂ ਨਾ ਆਪਾਂ ਕੈਮਰੇ ਮੂਹਰੇ, ਤਾਂ ਕਰਕੇ ਥੋੜ੍ਹੀ ਜਿਹੀ ਹੌਲੀ ਹੌਲੀ ਖੁੱਲ੍ਹ ਜਾਂਗੇ। ਤੇ ਬਈ ਤੀਜੇ ਨੰਬਰ 'ਤੇ ਬਈ ਕਿਹੜੀ ਗੱਡੀ ਆ ਗਈ ਯਾਰ, ਮੈਂ ਤਾਂ ਨਾਂ ਲਿਖ ਕੇ ਭੁੱਲ ਗਿਆ ਯਾਰ, ਇਹ ਤਾਂ ਕੁਛ ਹੋਰ ਹੀ ਲਿਖਿਆ HUM ਯਾਰ, ਇਹਦਾ ਪੰਗਾ ਹੀ ਲੈ ਲਿਆ ਮੈਂ ਲਿਖ ਕੇ। ਹੋਂਡਾ। ਬਈ ਤੀਜੇ ਨੰਬਰ 'ਤੇ ਹੰਡਾਈ। ਤੀਜੇ ਨੰਬਰ 'ਤੇ ਬਈ ਹੰਡਾਈ ਗੱਡੀ ਨੇ ਨੰਬਰ ਪਾਇਆ, 43,861 ਗੱਡੀਆਂ ਵੇਚੀਆਂ ਤੇ ਪਿਛਲੇ ਸਾਲ ਮਈ ਮਹੀਨੇ ਦੇ ਵਿੱਚ ਵੇਚੀਆਂ ਸੀ ਨੇ 16.76% ਘੱਟ ਇਹ ਤੋਂ, ਮਤਲਬ ਵੱਧ। ਇਸ ਸਾਲ ਨੇ 16.76% ਘੱਟ ਗੱਡੀਆਂ ਵੇਚੀਆਂ ਨੇ ਹੁੰਡਾਈ ਨੇ, ਜਿਨ੍ਹਾਂ ਦੀ i20 ਹੈਗੀ। ਚੌਥੇ ਨੰਬਰ 'ਤੇ ਦੇਸ਼ ਦੀ ਗੱਡੀ ਕਹਿੰਦੇ ਆ ਜਿਹਨੂੰ, ਟਾਟਾ ਰਤਨ ਦੀ ਕੰਪਨੀ ਦੀ ਟਾਟਾ, 41,557 ਗੱਡੀਆਂ ਵਿਕੀਆਂ ਇਹਨਾਂ ਦੀਆਂ ਤੇ ਪਿਛਲੇ ਸਾਲ ਨਾਲੋਂ 11.0.1% ਘੱਟ ਵਿਕੀਆਂ। ਪਿਛਲੇ ਸਾਲ ਮਈ ਦੇ ਵਿੱਚ ਇਹਨਾਂ ਦੀਆਂ ਵੱਧ ਵਿਕੀਆਂ ਸੀ, ਐਤਕੀ ਘੱਟ ਵਿਕੀਆਂ। ਤੇ ਬਾਈ ਇਹ ਤੋਂ ਬਾਅਦ ਆ ਗਈ ਟੋਇਟਾ ਫੋਰਚੂਨਰ ਵਾਲਿਆਂ ਦੀ। ਆਪਾਂ ਤਾਂ ਹੀ ਕਹਿੰਦੇ ਹੁੰਦੇ ਆ ਵੀ ਫੋਰਚੂਨਰ ਵਾਲਿਆਂ ਦੀ ਕਿਹੜੀ ਗੱਡੀ ਲਈ ਆ, ਇਹ ਉਹ ਲਈ ਆ, ਪਰ ਆਪਾਂ ਗੱਲ ਕਰਦੇ ਹਾਂ ਟੋਇਟਾ ਦੀ। 29,280 ਗੱਡੀਆਂ ਵਿਕੀਆਂ, ਪਿਛਲੇ ਸਾਲ ਨਾਲੋਂ 22.21% ਗੱਡੀਆਂ ਇਹਨਾਂ ਨੇ ਜ਼ਿਆਦਾ ਵੇਚੀਆਂ ਨੇ। ਛੇਵੇਂ ਨੰਬਰ 'ਤੇ ਆ ਗਈ ਕੀਆ। ਆਪਾਂ ਨਹੀਂ ਕਹਿੰਦੇ ਬਾਈ ਕੀ ਹੋ ਗਿਆ, ਕੀ ਆ, ਕੀ ਆ, ਇਹ ਕੀ ਆ, ਬਾਈ ਵੀ ਮਸ਼ਹੂਰ ਹੋਇਆ ਸੀ ਇੰਸਟਾ 'ਤੇ, ਕੀ ਆ ਕੀ ਆ, ਉਹ ਬਾਈ ਦੀ ਕੰਪਨੀ ਹੈਗੀ ਕੀਆ। 22,315 ਯੂਨਿਟਾਂ ਵਿਕੀਆਂ ਇਹਨਾਂ ਦੀਆਂ, 14.44% ਜ਼ਿਆਦਾ ਵਿਕੀਆਂ।
ਸੱਤਵੇਂ ਨੰਬਰ ਤੇ ਬਈ ਇੱਕ ਗੱਡੀ ਆ ਸਕੋਡਾ। ਆਪਾਂ ਨਹੀਂ ਕਹਿੰਦੇ ਬਈ ਐਡੀ ਕੀ ਸਕੋਡਾ ਲਈ ਫਿਰਦਾ, ਕੀ ਸਕੋਡਾ ਇਹ ਤੇਰੀ ਤੇ ਟੁੱਟੀ ਜੀ ਗੱਡੀ ਲਈ ਫਿਰਦਾ ਕੀ ਸਕੋਡਾ ਕੀ। ਬੜੀਆਂ ਆਪਾਂ ਸੁਣਿਆ ਨਾ ਬਈ ਕਿਸੇ ਟਾਈਮ ਸਕੋਡਾ ਦਾ ਦੌਰ ਹੁੰਦਾ ਸੀ, ਅੱਜ ਨਹੀਂ ਹੈਗਾ। ਪਰ ਯਾਰ ਮੈਨੂੰ ਲੱਗਦਾ ਨਾ ਸਕੋਡਾ ਨੇ ਜਿਹੜਾ ਕੰਮ ਕਰਤਾ ਐਤਕੀ ਦੂਜੀਆਂ ਗੱਡੀਆਂ ਨਹੀਂ ਕਰ ਸਕਦੀਆਂ। ਹੁਣ ਤੁਸੀਂ ਵੀ ਪੁੱਛੋਗੇ ਬਾਈ ਐਡਾ ਕੀ ਕੰਮ ਕਰਤਾ ਤੁਸੀਂ, ਮੈਂ ਤੁਹਾਨੂੰ ਦੱਸਾਂ ਨਾ, ਪਿਛਲੇ ਸਾਲ ਇਹਦੀਆਂ 3600 ਯੂਨਿਟਾਂ ਵਿਕੀਆਂ ਸੀ। ਇਸ ਸਾਲ ਤੁਸੀਂ ਅੰਦਾਜ਼ਾ ਲਾਓ ਕਿੰਨੀਆਂ ਹੋਣਗੀਆਂ, 4000, 4500, 5000, 5500, 6000, 6500, 6740 ਵਿਕੀਆਂ, 133% ਵੱਧ ਵਿਕੀਆਂ ਬਈ। ਇਹ ਜੀ ਕਿਹੜੀ ਗੱਡੀ ਕੱਢਤੀ ਇਹਨਾਂ ਨੇ ਜਿਹੜੀ ਕਿ ਰਿਕਾਰਡ ਹੀ ਤੋੜਤੇ ਗੱਡੀਆਂ ਵਾਲੀਆਂ ਤਾਂ। ਬਾਈ ਮੈਨੂੰ ਲੱਗਦਾ ਬਹੁਤ ਇੰਪਰੂਵਮੈਂਟ ਕੀਤੀ ਹੈ ਸਕੋਡਾ ਨੇ ਐਤਕੀ, ਜਿਹੜੇ ਹਿਸਾਬ ਨਾਲ ਇੰਨੀ ਚੰਗੀ ਸੇਲ ਹੋ ਰਹੀ ਹੈ ਇਹਦੀ, ਹੈ ਨਾ, 133.70%। ਤੇ ਅੱਠਵੇਂ ਨੰਬਰ 'ਤੇ ਆ ਗਈ MG Hector, Morris garage ਵੀ ਕਹਿ ਦਿੰਦੇ ਨੇ MG Hector. ਇਹਨਾਂ ਦੀ ਬਹੁਤ ਮਸ਼ਹੂਰ ਮਾਡਲ ਹੋਇਆ ਸੀ, ਲੋਕਾਂ ਦੇ ਮੂੰਹ 'ਤੇ ਹੈਕਟਰ ਚੜ੍ਹਿਆ ਸੀ, ਨਾਮ ਇਹਦਾ ਮੋਰਿਸ ਗੈਰਾਜਸ। ਤੇ 6304 ਗੱਡੀਆਂ ਵਿਕੀਆਂ ਨੇ, 32.19% ਵੱਧ ਵਿਕੀ ਇਹਨਾਂ ਦੀਆਂ। ਕੁਛ ਕੁ ਗੱਡੀਆਂ ਨੇ ਜਿਨ੍ਹਾਂ ਦਾ ਡਾਊਨਫਾਲ ਦੇਖਣ ਨੂੰ ਮਿਲਿਆ, ਜਿਵੇਂ ਟਾਟਾ, ਹੰਡਾਈ ਅਤੇ ਮਰੂਤੀ ਸੁਜ਼ੂਕੀ, ਠੀਕ ਆ। ਅਤੇ ਹੁਣ ਬਈ ਆ ਗਈ ਇੱਕ ਹੋਂਡਾ। ਹੋਂਡਾ ਮੋਟਰਸਾਈਕਲ ਵੀ ਦੇਖਿਆ, ਹੋਂਡਾ ਗੱਡੀਆਂ ਦੇ ਇੰਜਣ ਬਹੁਤ ਸਮੂਥ ਕਹਿੰਦੇ ਆ, ਟਰੈਕਟਰਾਂ ਦੇ, ਸੋਰੀ ਟਰੈਕਟਰਾਂ ਕਹਿੰਦਾ, ਮੋਟਰਸਾਈਕਲਾਂ ਦੇ ਅਤੇ ਗੱਡੀਆਂ ਦੇ ਵੀ ਜਾਪਾਨ ਦੇ ਇੰਜਣ ਹੁੰਦੇ ਨੇ ਹੋਂਡਾ ਦੇ ਵਿੱਚ, ਕਹਿੰਦੇ ਆ ਬਈ ਬਹੁਤ ਚੰਗੇ ਇੰਜਣ ਆ। ਕੁਛ ਕੁ 'ਚ ਇੰਡੀਅਨ ਮੇਡ ਇੰਜਣ ਆ, ਕੁਛ ਕੁ ਜਾਪਾਨ ਵਾਲਿਆਂ ਦੀ ਤਾਂ ਕਹਿੰਦੇ ਰੀਸ ਹੀ ਨਹੀਂ ਹੈਗੀ ਇਹਦੇ ਵਿੱਚ। ਇਹਨਾਂ ਦੀਆਂ ਵਿਕੀਆਂ 3950, 18% ਘੱਟ ਵਿਕੀਆਂ ਪਿਛਲੇ ਸਾਲ ਨਾਲੋਂ। ਹੁਣ ਗੱਲ ਕਰਦੇ ਹਾਂ 10ਵੇਂ ਨੰਬਰ ਦੀ ਗੱਡੀ ਦੀ, ਵੋਕਸਵੈਗਨ। ਇਹ ਗੱਡੀ ਤੁਸੀਂ ਯਾਰ ਇਹ ਤੋਂ ਥੱਲੇ ਨਾ ਬਹੁਤ ਗੱਡੀਆਂ ਆ ਜਾਂਦੀਆਂ, ਜਿਵੇਂ BMW ਅਤੇ ਜੀਪ ਕੰਪਸ ਆ ਇਹਨਾਂ ਦੀ ਜਿਵੇਂ ਮਾਡਲ ਆ, ਇਹੋ ਜਿਹੀਆਂ ਬਹੁਤ ਗੱਡੀਆਂ ਆ ਜਾਂਦੀਆਂ ਨੇ। ਪਰ ਉਹ ਯਾਰ ਬਾਹਲੀ ਲੰਬੀ ਲਿਸਟ ਬਣਦੀ ਹੈ ਗੱਡੀਆਂ 'ਚ। ਟਰੈਕਟਰਾਂ ਦਾ ਮੇਨ ਮੇਨ ਬ੍ਰੈਂਡ ਹੀ ਨੇ, ਹੈ ਨਾ, ਜਿਵੇਂ 10 ਨੰਬਰਾਂ 'ਚ ਪੂਰੇ ਹੋ ਜਾਂਦੇ ਆ। ਇਹਦੇ ਤਾਂ ਬਈ 15-20 ਬ੍ਰੈਂਡ ਨੇ, ਜਿਵੇਂ BMW। ਇਹ ਵੈਸੇ ਗੱਲ ਪਤਾ ਕੀ ਆ, ਵੋਕਸਵੈਗਨ ਦੇ ਅੰਦਰ ਬਹੁਤ ਬ੍ਰੈਂਡ ਆਉਂਦੇ ਨੇ। ਵੋਕਸਵੈਗਨ ਇੱਕ ਬਹੁਤ ਤਕੜਾ ਬ੍ਰੈਂਡ ਆ, ਇਹਨੂੰ ਕਦੇ ਵੀ ਅੰਡਰ ਐਸਟੀਮੇਟ ਨਾ ਕਰਿਓ। ਵੱਡੀਆਂ ਵੱਡੀਆਂ ਗੱਡੀਆਂ ਮੇਰੇ ਹਿਸਾਬ BMW 'ਚ ਵੋਕਸਵੈਗਨ ਬਣਾਉਂਦੀ ਆ। ਬਹੁਤ ਵੱਡੇ ਵੱਡੇ ਬ੍ਰੈਂਡ ਨੇ, ਜਿਵੇਂ ਟਾਟਾ ਰੇਂਜ ਰੋਵਰ ਨੂੰ ਟਾਟਾ ਬਣਾਉਂਦੀ ਆ, ਜੈਗੁਆਰ ਨੂੰ ਟਾਟਾ ਬਣਾਉਂਦੀ ਆ। ਇਹ ਕੁਛ ਕੁ ਬ੍ਰੈਂਡ ਲੁਕੇ ਹੁੰਦੇ ਨੇ ਪਿੱਛੇ ਇਹਨਾਂ ਦੇ, ਤੁਸੀਂ ਅੰਡਰ ਐਸਟੀਮੇਟ ਨਾ ਕਰਿਆ ਕਰੋ ਇਹਨਾਂ ਨੂੰ। ਵੋਕਸਵੈਗਨ ਦੀ ਗੱਲ ਕਰੀਏ, 2848 ਯੂਨਿਟਾਂ ਵਿਕੀਆਂ ਇਹਨਾਂ ਦੀਆਂ ਮਈ ਮਹੀਨੇ ਦੇ ਵਿੱਚ, 12.99% ਜ਼ਿਆਦਾ ਵਿਕੀਆਂ ਨੇ ਪਿਛਲੇ ਸਾਲ ਨਾਲੋਂ। ਅਤੇ ਜਿਹੜੇ ਨਿੱਕੇ ਮੋਟੇ ਬ੍ਰੈਂਡ ਨਹੀਂ ਆ ਰਹਿ ਗਏ, ਹੁਣ ਰਹਿ ਗਏ ਵੱਡੇ। ਜਿਹੜੇ ਬਈ ਨਿੱਕੇ ਮੋਟੇ ਬ੍ਰੈਂਡ ਹੁੰਦੇ ਨੇ ਉਹ ਗੱਡੀਆਂ ਦੇ ਵਿੱਚ ਉੱਤੇ ਹੁੰਦੇ ਅਤੇ ਟਰੈਕਟਰਾਂ ਦੇ ਵਿੱਚ ਥੱਲੇ ਹੁੰਦੇ ਆ, ਕਿਉਂਕਿ ਨਿੱਕੇ ਮੋਟੇ ਬ੍ਰੈਂਡ ਦੀਆਂ ਗੱਡੀਆਂ ਸਸਤੀਆਂ ਹੁੰਦੀਆਂ, ਲੋਕ ਖਰੀਦਦੇ ਵੱਧ ਨੇ। ਹੁਣ BMW ਅਤੇ ਮਰਸਡੀਜ਼ ਵੱਡੀਆਂ ਵੱਡੀਆਂ ਜਿਵੇਂ ਡਿਫੈਂਡਰ ਹੋ ਗਈ, ਰੋਇਲ ਰੋਇਸ ਬਾਈ, ਉਹਨਾਂ ਦੀ ਤਾਂ ਮੈਨੂੰ ਲੱਗਦਾ ਸਾਲ ਦੇ ਵਿੱਚ, ਜਿਵੇਂ ਰੋਇਲ ਰੋਇਸ ਗੱਡੀ ਹੋ ਗਈ, ਸਾਲ ਦੇ ਵਿੱਚ ਮੈਨੂੰ ਲੱਗਦਾ 10-15 ਗੱਡੀਆਂ, ਵੱਧ ਤੋਂ ਵੱਧ 10-15 ਗੱਡੀਆਂ ਨਾ ਵਿਕਦੀਆਂ ਹੋਣ, ਐਡੀਆਂ ਐਡੀਆਂ ਬ੍ਰਾਂਡ ਨੇ ਇਹ। ਹੁਣ ਆਪਾਂ ਟੋਟਲ ਦੀ ਵੀ ਗੱਲ ਕਰ ਹੀ ਲੈਂਦੇ ਹਾਂ ਲੱਗਦੇ ਹੱਥ ਨਾ, ਕਿ ਟੋਟਲ ਕਿੰਨੇ ਕੁ ਵਿਕੇ ਆ ਇਹ। ਟੋਟਲ ਬਾਈ 3,49,713 ਗੱਡੀਆਂ ਵਿਕੀਆਂ ਮਈ ਮਹੀਨੇ ਦੇ ਵਿੱਚ, ਬਹੁਤ ਵਿਕੀਆਂ ਨੇ। ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਆਖਿਆ ਸੀ, ਮੈਂ ਕਿਹਾ ਗੱਡੀਆਂ ਤਾਂ ਬਈ 3 ਤੋਂ 4 ਲੱਖ ਵਿਕਦੀਆਂ ਨੇ ਮਹੀਨੇ ਮਹੀਨੇ ਦੇ ਵਿੱਚ। ਤੁਸੀਂ ਐਂ ਦੇਖੋ, ਐਡੀਆਂ ਗੱਡੀਆਂ ਆ ਰਹੀਆਂ ਨੇ, ਸੇਲ ਵੱਧ ਰਹੀ ਹੈਗੀ, ਟੈਕਸ ਕਿੰਨਾ ਜਾ ਰਿਹਾ ਸਰਕਾਰ ਨੂੰ। ਤੇ ਬਈ ਪਿਛਲੇ ਸਾਲ ਜਿਹੜੀਆਂ ਵਿਕੀਆਂ ਸੀ ਮਈ ਮਹੀਨੇ ਦੇ ਵਿੱਚ, ਉਹ 3,49,057 ਗੱਡੀਆਂ ਵਿਕੀਆਂ ਸੀ। ਐਤਕੀ 656 ਗੱਡੀਆਂ ਜ਼ਿਆਦਾ ਵਿਕੀਆਂ ਨੇ ਪਿਛਲੇ ਸਾਲ ਨਾਲੋਂ। ਕੋਈ ਜ਼ਿਆਦਾ ਵੱਡਾ ਅੰਤਰ ਨਹੀਂ। ਟਰੈਕਟਰਾਂ ਦੇ ਵਿੱਚ ਵੀ ਮੈਨੂੰ ਲੱਗਦਾ ਯਾਰ 1000 ਕੁ tractor ਦਾ ਫਰਕ ਪਿਆ ਸੀਗਾ, ਪਤਾ ਨਹੀਂ ਯਾਰ 600-700 tractor ਦਾ ਫਰਕ ਪਿਆ ਸੀ, ਕੋਈ ਬਾਹਲਾ ਫਰਕ ਨਹੀਂ ਸੀਗਾ ਪਿਛਲੇ ਸਾਲ ਦੇ ਇਸ ਸਾਲ ਦੇ ਰਿਜ਼ਲਟ ਨਾਲੋਂ, ਤੇ ਲਗਭਗ ਸੇਮ ਜਿਹੇ ਰਹਿੰਦੇ ਹੁੰਦੇ ਰਿਜ਼ਲਟ। ਜਿਵੇਂ ਕਦੇ ਕਰੋਨਾ ਦੀ ਮਹਾਂਮਾਰੀ ਆ ਗਈ ਜਾਂ ਕੋਈ ਹੋਰ ਦਿੱਕਤ ਆ ਗਈ, ਉਹ ਸਮਿਆਂ ਦੇ ਵਿੱਚ ਆਪਣੇ ਸੇਲ ਘੱਟ ਜਾਂਦੀ ਹੁੰਦੀ ਆ ਹਰੇਕ ਸੰਦ ਪੈੜੇ ਦੀ, ਜਿਵੇਂ tractor ਦੀ, ਗੱਡੀ ਦੀ, ਮੋਟਰਸਾਈਕਲਾਂ ਦੀ। ਮੋਟਰਸਾਈਕਲਾਂ ਦੀ ਵੀ ਸੇਲ ਦੀ ਵੀਡੀਓ ਆਪਾਂ ਬਣਾ ਦਾਂਗੇ ਜੇ ਸਾਨੂੰ ਚਾਹੀਦੀ ਹੈ। ਇਹ ਤੋਂ ਪਤਾ ਬਾਈ ਆਪਾਂ ਨੂੰ ਕੀ ਪਤਾ ਲੱਗ ਜਾਂਦਾ ਕਿਹੜੇ tractor 'ਚ ਕਿੰਨਾ ਗਾ ਦਮ ਆ, ਹਨਾ? ਜਿਹੜੀ 'ਚ ਦਮ ਹੁੰਦਾ ਬਈ ਉਹੀ ਵਿਕਦਾ ਹੁੰਦਾ, ਬਿਨਾਂ ਗੱਲ ਤੋਂ ਤਾਂ ਕੋਈ ਸੰਦ ਪੈੜਾ ਵਿਕਦਾ ਨਹੀਂਗਾ। ਤੇ ਦੱਸਿਓ ਫਿਰ ਕਿਸਾਨ ਵੀਰੋ ਕਿਵੇਂ ਲੱਗੀ ਵੀਡੀਓ। ਪਰ ਗੱਡੀਆਂ ਵਾਲੇ ਤਾਂ ਬਾਈ ਤੁਸੀਂ ਪੜ੍ਹੇ ਲਿਖੇ ਬੰਦੇ ਜ਼ਿਆਦਾ ਦੇਖਦੇ ਹੋਵੋਗੇ ਨਾ, ਤੁਸੀਂ ਦੱਸ ਦਿਓ ਚਲੋ ਵੀਡੀਓ ਕਿਵੇਂ ਲੱਗੀ। ਇਹ ਤਾਂ ਗੱਡੀਆਂ ਤੇ ਤਾਂ ਆਪਾਂ ਪਹਿਲੀ ਵਾਰ ਵੀਡੀਓ ਪਾਈ ਆ, ਤੇ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ ਸਾਰਿਆਂ ਦਾ।